ਕਹਿੰਦੇ ਗੁਰੂ ਨਾਨਕ ਦੇਵ ਮਹਾਰਾਜ ਦਾ ਸਿਧਾਂਤ ਇਹ ਸੀਗਾ ਸਤਿ ਸ਼੍ਰੀ ਅਕਾਲ, ਉਹ ਸੱਚਾ ਅਕਾਲ ਰਹਿਤ ਪਰਮਾਤਮਾ, ਉਹ ਸੱਚ ਇਹ ਵਾਲਾ ਨਹੀਂ ਜਿਹੜਾ ਅਸੀਂ ਸੱਚ ਝੂਠ ਕਰਦੇ ਹਾਂ। ਕਹਿੰਦੇ ਉਹ ਸੱਚ ਸਦੀਵੀ ਰਹਿਣ ਵਾਲਾ ਸੱਚ, ਉਹ ਪਰਮਾਤਮਾ ਦੀ ਜੋਤ, ਉਸ ਨੂੰ ਹੀ ਨਮਨ ਆ। ਕਹਿੰਦੇ ਜੀ ਉਹੀ ਸੱਚਾ ਆ। ਕਹਿੰਦੇ ਜੀ ਕਾਜ਼ੀ ਰੁਕਨਦੀਨ ਸਾਹਿਬ ਨੇ ਜਿਹੜਾ ਇਹ ਤਿੰਨ ਸੌ ਸੱਠ ਸਵਾਲ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕੀਤੇ ਨੇ, ਤੇ ਕਹਿੰਦੇ ਉਸ ਤੋਂ ਬਾਅਦ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਕੇ ਗੁਰੂ ਨਾਨਕ ਦੇ ਸਿੱਖ ਬਣ ਗਏ ਨੇ। ਇਤਿਹਾਸ ਦੀ ਹੁਣ ਸਹੀ ਕਈ ਸਾਰੀ ਸਾਨੂੰ ਘਟਨਾਵਾਂ ਦਰਜ ਵਿੱਚ ਮਿਲਣਗੀਆਂ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਦੋ ਕਿਰਪਾਨਾਂ ਧਾਰਨ ਕੀਤੀਆਂ ਨੇ, ਇੱਕ ਮੀਰੀ ਦੀ ਤੇ ਪੀਰੀ ਦੀ। ਇਤਿਹਾਸ 'ਚ ਨਾ ਬੜੇ ਸਾਰੇ ਐਗਜ਼ਾਮਪਲ ਸਾਨੂੰ ਮਿਲਦੇ ਨੇ, ਲੇਕਿਨ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਇੱਕ ਤੁਸੀਂ ਕਹਿ ਲਓ ਹੁਕਮ ਕਰ ਦਿੱਤਾ ਖਾਲਸੇ ਨੂੰ ਸਾਜਣ ਤੋਂ ਬਾਅਦ, ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਫਤਿਹ ਹੀ ਬੁਲਾਈਏ।
ਤੁਹਾਡਾ ਕਿੱਦਾਂ ਰੁਝਾਨ ਪਿਆ, ਤੁਹਾਡੇ ਬਾਰੇ ਜਾਣਨਾ ਚਾਹਾਂਗੇ ਕਿ ਤੁਸੀਂ ਕਿਸ ਤਰ੍ਹਾਂ ਤੁਹਾਡਾ ਰੁਝਾਨ ਪਿਆ ਇਸ ਦੇ ਵਿੱਚ।
ਵੇਖੋ, ਮੈਂ ਅਕਸਰ ਹੀ ਗੱਲ ਕਹਿੰਦਾ ਹੁੰਦਾ, ਜਿਹੜਾ ਸਾਡਾ ਇਤਿਹਾਸ ਆ ਉਹ ਸਾਨੂੰ ਇੰਨਾ ਕੁ because ਸਾਡੀ ਰੂਟਸ ਨੇ। ਅਤੇ ਗੱਲ ਕਰੀਏ ਇਤਿਹਾਸ ਵੱਲ ਮੇਰੇ ਰੁਝਾਨ ਦੀ, ਕਿਉਂਕਿ ਇੱਕ ਆਮ ਪੰਜਾਬ ਵਿੱਚ ਜੋ ਚੱਲ ਰਿਹਾ ਵੀ ਅਸੀਂ ਜ਼ਿਆਦਾਤਰ ਲੋਕਾਂ ਦੇ ਕੇਸ ਕਤਲ ਕਰਾਏ ਹੋਏ ਨੇ, ਅਤੇ ਕਹਿੰਦੇ ਜੀ ਮੈਂ ਵੀ ਉਸ ਦੋ ਹਜ਼ਾਰ ਅਠਾਰਾਂ ਵਿੱਚ ਉਹਨਾਂ ਇੱਕ ਬੱਚਿਆਂ ਵਿੱਚੋਂ ਇੱਕ ਸੀ ਜਿਹਦੇ ਕੇਸ ਕਤਲ ਕਰਾਏ ਸੀ।
ਜੀ ਜੀ।
ਨੋਰਮਲ ਲਾਈਫ ਚੱਲ ਰਹੀ ਸੀ ਅਤੇ ਨੋਰਮਲ ਲਾਈਫ ਦੇ ਚਲਦਿਆਂ ਚਲਦਿਆਂ ਦੋ ਹਜ਼ਾਰ ਅਠਾਰਾਂ ਵਿੱਚ ਜਿੱਥੇ ਮੈਂ ਜਿਸ ਲਾਇਬ੍ਰੇਰੀ ਵਿੱਚ ਰ ਮਤਲਬ ਜਿਸ ਕਮਰੇ ਵਿੱਚ ਮੈਂ ਰਹਿੰਦਾ ਸੀ, ਉਸ ਕਮਰੇ ਵਿੱਚ ਲਾਇਬ੍ਰੇਰੀ ਹੁੰਦੀ ਸੀ ਅਤੇ ਉਹ ਪੜਦਾਦਾ ਜੀ ਦਾ ਕਮਰਾ ਸੀ। ਕਹਿੰਦੇ ਜੀ ਇੱਕ ਵਾਰ ਮੈਂ ਉੱਥੇ ਕਿਤਾਬ ਪੜ੍ਹੀ ਜਿਹਦਾ ਨਾਂ ਸੀ ਅਕਾਲੀ ਮੋਰਚਾ ਅਤੇ ਝੱਬਰ, ਕਿਉਂਕਿ ਮੈਂ ਕਿਸੇ ਵਿਦੇਸ਼ੀ ਕੰਟਰੀ ਵਿੱਚ ਇੱਕ ਐਗਜ਼ੀਬਿਸ਼ਨ ਲਾਉਣ ਜਾਣੀ ਸੀ ਪੇਂਟਿੰਗਸ ਦੀ, ਅਤੇ ਉਹਦਾ ਕ ਜਿਹੜਾ ਟੋਪਿਕ ਸੀ ਉਹ ਸੀਗਾ ਇੰਡੀਅਨ ਕਲਚਰ। ਅਤੇ ਮੈਨੂੰ ਲੱਗਿਆ ਵੀ ਇਸ ਕਮਰੇ 'ਚ ਬਹੁਤ ਸਾਰੀਆਂ ਚੀਜ਼ਾਂ ਮੈਨੂੰ ਮਿਲ ਸਕਦੀਆਂ ਜਿਹੜੀਆਂ ਇੰਡੀਅਨ ਕਲਚਰ ਨਾਲ ਰਿਲੇਟਡ ਹੋਣ। ਕਹਿੰਦੇ ਜੀ ਉਹ ਕਿਤਾਬ ਪੜ੍ਹਨੀ ਸ਼ੁਰੂ ਕੀਤੀ ਅਤੇ ਕਿਤਾਬ ਦੇ ਪੜ੍ਹਨ ਦੇ ਅੰਤ ਵਿੱਚ ਜਦੋਂ ਇੱਕ ਮੈਨੂੰ ਚੈਪਟਰ ਬੜਾ ਇੰਟਰਸਟਿੰਗ ਲੱਗਿਆ ਜਿਹਦਾ ਨਾਂ ਸੀ ਸੰਤ ਸ਼ਹੀਦ ਪ੍ਰਿਥੀਪਾਲ ਸਿੰਘ। ਕਹਿੰਦੇ ਜੀ ਉਹ ਚੈਪਟਰ ਮੈਂ ਜਦੋਂ ਪੜ੍ਹਿਆ ਅਤੇ ਉਸ ਚੈਪਟਰ ਵਿੱਚੋਂ ਮੈਨੂੰ ਇੱਕ ਅਨੋਖਾ ਇਤਿਹਾਸ ਸਿੱਖਾਂ ਦਾ ਵੇਖਣ ਨੂੰ ਮਿਲਿਆ ਕਿ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਅਰਬ ਦੀ ਧਰਤੀ 'ਤੇ ਜਾਂਦੇ ਨੇ ਅਤੇ ਉਸ ਵਕਤ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਇੱਕ ਸ਼ਖਸ ਹੋਇਆ, ਕਿਉਂਕਿ ਅਸੀਂ ਜਦੋਂ ਸਿੱਖ ਇਤਿਹਾਸ ਦੇ ਮੁੱਢਲੇ ਸਰੋਤਾਂ ਦੀ ਗੱਲ ਕਰਦੇ ਹਾਂ ਤਾਂ ਉਸ ਵਿੱਚ ਜਨਮ ਸਾਖੀਆਂ ਆਉਂਦੀਆਂ ਨੇ, ਲੇਕਿਨ ਜਨਮ ਸਾਖੀਆਂ ਤੋਂ ਪਹਿਲਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਵੇਲੇ ਜਿਹੜਾ ਅੱਖੀਂ ਡਿੱਠਾ ਬਿਰਤਾਂਤ ਇੱਕ ਸ਼ਖਸ ਹੋਇਆ ਜਿਹਦਾ ਨਾਂ ਸੀ ਤਾਜੁਦੀਨ ਇਰਾਨੀ ਮੁਫਤ ਨਕਸ਼ਬੰਦੀ। ਤਾਜੁਦੀਨ ਨਕਸ਼ਬੰਦੀ ਗੁਰੂ ਨਾਨਕ ਦੇਵ ਮਹਾਰਾਜ ਜੀ, ਜਿਵੇਂ ਅਸੀਂ ਭਾਈ ਗੁਰਦਾਸ ਜੀ ਦੀ ਵਾਰਾਂ 'ਚ ਪੜ੍ਹਦੇ ਹਾਂ ਕਿ ਫਿਰ ਬਾਬਾ ਮੱਕੇ ਗਿਆ, ਨੀਲ ਬਸਤਰ ਧਾਰੈ ਬਨਵਾਰੀ, ਆਸਾ ਹੱਥ ਕਿਤਾਬ ਕੱਛ ਕੁੱਜਾ ਬਾਂਗ ਮੁਸੱਲਾ ਧਾਰੀ। ਕਿ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਾਬੇ ਦੀ ਧਰਤੀ 'ਤੇ, ਅਰਬ ਦੀ ਧਰਤੀ 'ਤੇ ਜਾਂਦੇ ਨੇ ਅਤੇ ਉਹ ਸ਼ਖਸ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਦੋ ਸਾਲ ਰਿਹਾ ਅਤੇ ਜੋ ਕੁਝ ਉਸਨੇ ਆਪਣੇ ਅੱਖੀਂ ਵੇਖਿਆ ਅਤੇ ਉਹ ਲਿਖਿਆ। ਉਸ ਵਿੱਚ ਉਹਨੇ ਇਹ ਵੀ ਲਿਖਿਆ ਵੀ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਸ ਤਰੀਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਸ ਧਰਤੀ 'ਤੇ ਜਾ ਕੇ ਇਹ ਪੈਗਾਮ ਦਿੱਤਾ ਕਿ ਰੱਬ ਹਰ ਥਾਂ ਵਸਦਾ ਹੈ। ਕਹਿੰਦੇ ਜੀ ਉਸ ਜਿਹੜਾ ਉਸ ਤੋਂ ਬਾਅਦ ਉਸ ਇਤਿਹਾਸਕ ਤੁਸੀਂ ਘਟਨਾਕ੍ਰਮ ਲਗਾ ਲਓ ਜਾਂ ਇੱਕ ਇਤਿਹਾਸਕ ਗੁਰੂ ਸਾਹਿਬ ਜੀ ਦੇ ਸੰਦੇਸ਼ ਤੋਂ ਉਪਰੰਤ ਕਹਿੰਦੇ ਉੱਥੇ ਦਾ ਇੱਕ ਕਾਜ਼ੀ ਸੀ ਜਿਹਦਾ ਨਾਂ ਸੀ ਕਾਜ਼ੀ ਰੁਕਨਉੱਦੀਨ।
ਕਹਿੰਦੇ ਜੀ ਉਹ ਜਦੋਂ ਕਾਜ਼ੀ ਰੁਕਨਦੀਨ ਆਇਆ ਗੁਰੂ ਨਾਨਕ ਮਹਾਰਾਜ ਜੀ, ਉਹਨੂੰ ਪਤਾ ਲੱਗਿਆ ਵੀ ਇੱਕ ਸ਼ਖਸ ਆਇਆ ਜਿਹੜਾ ਖੁਦਾ ਦੇ ਘਰ ਦੇ ਵੱਲ ਪੈਰ ਕਰਕੇ ਲੇਟ ਗਿਆ। ਕਹਿੰਦੇ ਜੀ ਉਹ ਕਾਫਰ ਆਇਆ, ਉਹਨਾਂ ਨੇ ਕਿਹਾ ਵੀ ਪੰਦਰ ਆਪਣੇ ਨਾਲ ਕੁਝ ਲੋਕਾਂ ਨੂੰ ਲੈ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਮਾਰਨ ਲਈ ਤੁਰ ਪਏ। ਕਹਿੰਦੇ ਜਦੋਂ ਕਾਜ਼ੀ ਸਾਹਿਬ ਆਏ ਨੇ, ਸਭ ਤੋਂ ਪਹਿਲਾਂ ਬੈਠੇ ਨੇ ਤੇ ਉਹਨਾਂ ਨੇ ਕਿਹਾ ਅਸਲਾਮ ਵਾਲੇਕੁਮ, ਤੇ ਗੁਰੂ ਨਾਨਕ ਦੇਵ ਮਹਾਰਾਜ ਦਾ ਜਵਾਬ ਸੀ ਗੁਰਬਰ ਅਕਾਲ, ਸਤਿ ਸ਼੍ਰੀ ਅਕਾਲ। ਕਿ ਇਹ ਜਿਹੜਾ ਖਾਲਸੇ ਦਾ ਜੰਗੀ ਨਾਅਰਾ ਆ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੀ ਵਰਤਿਆ ਆ। ਕਿਉਂਕਿ ਦੇਖੋ ਅੱਜ ਕੱਲ੍ਹ ਅਸੀਂ ਜਦੋਂ ਵੀ ਕਿਸੇ ਨੂੰ ਗਰੀਟਿੰਗ ਕਰਦੇ ਹਾਂ, ਕਿਸੇ ਭਾਵ ਦੇ ਨਾਲ ਕਰਦੇ ਹਾਂ ਜਾਂ ਕਿਸੇ ਨੂੰ ਇੱਕ ਐਂਟੀਟੀ ਰੱਖ ਕੇ ਕਰਦੇ ਹਾਂ। ਅਸੀਂ ਕਿਸੇ ਵੀ ਥਾਂ 'ਤੇ ਉੱਪਰ ਜਾਵਾਂਗੇ, ਉੱਥੇ ਵੱਡੀ ਛੋਟੀ ਕੁਰਸੀ ਲੱਗੀ ਹੋਊਗੀ ਜਿਹੜੀ ਤੁਹਾਨੂੰ ਅਹਿਸਾਸ ਦਿਵਾਊਗੀ ਵੀ ਉਹ ਬੰਦਾ ਵੱਡਾ ਹੈ ਜਾਂ ਉਹ ਬੰਦਾ ਸੱਚਾ ਹੈ, ਉਹ ਝੂਠਾ ਹੈ, ਕੀ ਹੈ।
ਜੀ
ਕਹਿੰਦੇ ਗੁਰੂ ਨਾਨਕ ਦੇਵ ਮਹਾਰਾਜ ਦਾ ਸਿਧਾਂਤ ਇਹ ਸੀਗਾ ਸਤਿ ਸ਼੍ਰੀ ਅਕਾਲ, ਉਹ ਸੱਚਾ ਅਕਾਲ ਰਹਿਤ ਪਰਮਾਤਮਾ, ਉਹ ਸੱਚ ਇਹ ਵਾਲਾ ਨਹੀਂ ਜਿਹੜਾ ਅਸੀਂ ਸੱਚ ਝੂਠ ਕਰਦੇ ਹਾਂ। ਕਹਿੰਦੇ ਉਹ ਸੱਚ ਸਦੀਵੀ ਰਹਿਣ ਵਾਲਾ ਸੱਚ, ਉਹ ਪਰਮਾਤਮਾ ਦੀ ਜੋਤ, ਉਸ ਨੂੰ ਹੀ ਨਮਨ ਆ।
ਜੀ
ਕਹਿੰਦੇ ਜੀ ਉਹੀ ਸੱਚਾ ਆ। ਕਹਿੰਦੇ ਜੀ ਉਸ ਉਪਰੰਤ ਕਾਜ਼ੀ ਸਾਹਿਬ ਦੇ ਤਿੰਨ ਸੌ ਸੱਠ ਸਵਾਲ ਹੋਏ ਨੇ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਸ ਧਰਤੀ 'ਤੇ ਜਿਹੜੀ ਦਾਤ ਵੰਡੀ ਹੈ ਸੱਤ ਕਰਤਾਰ ਚਿੱਤ ਆਵੇ।
ਜੀ ਜੀ
ਕਿਉਂਕਿ ਅਸੀਂ ਬਾਬਿਆਂ ਕੋਲ ਅੱਜ ਕੱਲ੍ਹ ਜਾਵਾਂਗੇ, ਲੋਕਾਂ ਨੂੰ ਕਹਿੰਦੇ ਨੇ ਪੁੱਤਰਾਂ ਦੀ ਦਾਤ ਦੇਵੇ ਰੱਬ ਤੈਨੂੰ, ਤੈਨੂੰ ਰੱਬ ਫਲਾਣੀ ਦਾਤ ਦੇਵੇ, ਖੁਸ਼ ਰੱਖੇ। ਗੁਰੂ ਨਾਨਕ ਸਾਹਿਬ ਕੋਲ ਲੋਕ ਜਾਂਦੇ ਸੀ, ਗੁਰੂ ਨਾਨਕ ਸਾਹਿਬ ਇੱਕੋ ਦਾਤ ਦਿੰਦੇ ਸੀ, ਸੱਤ ਕਰਤਾਰ ਚਿੱਤ ਆਵੇ, ਉਹ ਸੱਚਾ ਕਰਤਾਰ ਹੀ ਚਿੱਤ ਆਵੇ। ਕਹਿੰਦੇ ਜਿਸ ਵਕਤ ਉਹ ਸੱਚੇ ਕਰਤਾਰ ਨੇ ਤੇਰੀ ਬਾਂਹ ਫੜ ਲਈ, ਦੁਨੀਆ ਦਾ ਕੋਈ ਸ਼ਖਸ ਨਹੀਂ ਹੋਊਗਾ ਜਿਹੜਾ ਤੈਨੂੰ ਦੁੱਖ ਦੁੱਖ ਦੇ ਸਕਦਾ ਹੋਊਗਾ।
ਜੀ
ਕਹਿੰਦੇ ਜੀ ਕਾਜ਼ੀ ਰੁਕਨਦੀਨ ਸਾਹਿਬ ਨੇ ਜਿਹੜਾ ਇਹ ਤਿੰਨ ਸੌ ਸੱਠ ਸਵਾਲ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕੀਤੇ ਨੇ, ਤੇ ਕਹਿੰਦੇ ਉਸ ਤੋਂ ਬਾਅਦ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਕੇ ਗੁਰੂ ਨਾਨਕ ਦੇ ਸਿੱਖ ਬਣ ਗਏ ਨੇ।
ਜੀ ਜੀ
ਹੁਣ ਇੱਥੇ ਗੱਲ ਆਉਂਦੀ ਹੈ, ਕਈ ਲੋਕ ਇਸ 'ਤੇ ਤਰਕ ਕਰਦੇ ਨੇ ਜੀ ਸਿੱਖ ਖਾਲਸਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਵੇਲੇ ਆਇਆ, ਲੇਕਿਨ ਮੈਂ ਕਹਿੰਦਾ ਜਿਹੜੀ ਸਿੱਖੀ ਦਾ ਸਿਧਾਂਤ ਆ ਉਹ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਆਇਆ।
ਜੀ ਜੀ ਪਰ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਜਿਹੜੇ ਨਿਹੰਗ ਸਿੰਘ ਨੇ ਜਾਂ ਕੋਈ ਵੀ ਆਪਣੇ ਧਰਮ ਦੇ ਨੇ, ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਰਦੇ ਨੇ। ਪਰ ਦੇਖਿਆ ਜਾਵੇ ਤਾਂ ਸਿੱਖੀ ਦਾ ਮੇਨ ਸ਼ੁਰੂਆਤ ਗੁਰੂ ਨਾਨਕ ਦੇਵ ਜੀ ਨੇ ਕੀਤੀ। ਤੁਸੀਂ ਦੱਸ ਰਹੇ ਕਿ ਹੁਣ ਸਤਿ ਸ਼੍ਰੀ ਅਕਾਲ ਮੇਨ ਗੁਰੂ ਨਾਨਕ ਦੇਵ ਜੀ ਤੋਂ ਪ੍ਰਚਲਿਤ ਹੈ।
ਨਹੀਂ ਵੇਖੋ, ਜਿਹੜਾ ਸਾਡੀ ਫਤਿਹ ਹੈ ਨਾ, ਹੁਣ ਆਪਾਂ ਵੀ ਮਿਲਣ ਤੋਂ ਪਹਿਲਾਂ ਫਤਿਹ ਬੁਲਾਏ, ਠੀਕ ਹੈ, ਫਤਿਹ ਬੁਲਾਏ।
ਜੀ ਹਾਂਜੀ, ਫਤਿਹ ਬੁਲਾਈ ਜੀ।
ਉਹ ਕਹਿੰਦੇ ਵੀ ਆਗੇ ਪਾਵਤ ਸਿੰਘ ਜੋ ਆਵੇ, ਮਤਲਬ ਉਹ ਕਹਿੰਦੇ ਵਾਹਿਗੁਰੂ ਜੀ ਕੀ ਫਤਿਹ ਬੁਲਾਵਤ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਹੋ ਗਿਆ ਫਤਿਹ ਬੁਲਾਉਣ ਦਾ, ਕਿਉਂਕਿ ਫਤਿਹ ਦੇਖੋ ਗੱਲ ਇਹ ਆ ਵੀ ਇੱਥੇ ਗੱਲ ਇਹ ਆ ਵੀ ਇਤਿਹਾਸ ਦੀ ਹੁਣ ਸਹੀ ਕਈ ਸਾਰੀ ਸਾਨੂੰ ਘਟਨਾਵਾਂ ਦਰਜ ਵਿੱਚ ਮਿਲਣਗੀਆਂ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਦੋ ਕਿਰਪਾਨਾਂ ਧਾਰਨ ਕੀਤੀਆਂ ਨੇ, ਇੱਕ ਮੀਰੀ ਦੀ ਤੇ ਪੀਰੀ ਦੀ।
ਜੀ ਹੂੰ ਮੇਰੇ
ਇਤਿਹਾਸ 'ਚ ਨਾ ਬੜੇ ਸਾਰੇ ਐਗਜ਼ਾਮਪਲ ਸਾਨੂੰ ਮਿਲਦੇ ਨੇ, ਲੇਕਿਨ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਇੱਕ ਤੁਸੀਂ ਕਹਿ ਲਓ ਹੁਕਮ ਕਰ ਦਿੱਤਾ ਖਾਲਸੇ ਨੂੰ ਸਾਜਣ ਤੋਂ ਬਾਅਦ, ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਫਤਿਹ ਹੀ ਬੁਲਾਈਏ। ਲੇਕਿਨ ਇਤਿਹਾਸਕ ਤੌਰ ਦੇ ਉੱਪਰ ਜਦੋਂ ਕਹਿੰਦੇ ਕਾਜ਼ੀ ਰੁਕਨਦੀਨ ਸਾਹਿਬ ਮਹਾਰਾਜ ਕਾਜ਼ੀ ਰੁਕਨਦੀਨ ਸਾਹਿਬ ਮਹਾਰਾਜ ਦੇ ਮੁਰੀਦ ਬਣ ਜਾਂਦੇ ਨੇ, ਕਹਿੰਦੇ ਉਹਨਾਂ ਦੇ ਇੱਕ ਮੁਰ ਤੁਸੀਂ ਕਹਿ ਲਓ ਗੁਰੂ ਨਾਨਕ ਨੂੰ ਮੁਰਸ਼ਦ ਧਾਰ ਲਿਆ ਆਪਣਾ, ਤੇ ਕਹਿੰਦੇ ਉਸ ਵਕਤ ਉੱਥੇ ਦੇ ਹੁਕਮਰਾਨਾਂ ਨੇ ਅੱਠ ਫਤਵੇ ਦੇ ਕੇ ਕਾਜ਼ੀ ਸਾਹਿਬ ਨੂੰ ਸ਼ਹੀਦ ਕੀਤਾ। ਕਾਜ਼ੀ ਸਾਹਿਬ ਮਾਫ ਸਿੱਖ, ਤੇ ਤੁਸੀਂ ਵੇਖੋ ਉਸ ਦੌਰਾਨ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਕਿਉਂਕਿ ਇਹ ਮੈਨੂੰ ਲੱਗਦਾ ਉਹ ਸ਼ਹਾ ਉਹ ਸ਼ਹੀਦੀ ਆ ਜਿਹੜੀ ਸ਼ਹੀਦੀ ਸਾਨੂੰ ਐਗਜ਼ਾਮਪਲ ਦਿੰਦੀ ਹੈ ਕਿ ਜਿਵੇਂ ਜਿਸ ਤਰੀਕੇ ਸਾਡੇ ਸਿੱਖਾਂ ਨੇ ਬੰਦ ਬੰਦ ਕਟਵਾ ਕੇ ਸ਼ਹੀਦੀ ਤੱਕ ਦੇ ਦਿੱਤੀ, ਖੋਪੜੀਆਂ ਤੱਕ ਲੁਹਾਈਆਂ, ਆਪਣਾ ਸਿੱਖੀ ਸਦਕ ਨਾ ਛੱਡਿਆ। ਕਹਿੰਦੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਤਾਂ ਜਿਹੜਾ ਦਰਸ਼ਨ ਵੀ ਕਰ ਲੈਂਦਾ ਸੀ, ਤੇ ਅੱਜ ਵੀ ਅਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਚੋਂ ਦਰਸ਼ਨ ਕਰ ਸਕਦੇ ਹਾਂ ਨਾ।
ਜੀ।